ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਪੰਜਾਬ ਬਚਾਓ ਯਾਤਰਾ ਲੈ ਕੇ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ ਤੇ ਉਸ ਤਰ੍ਹਾਂ ਅੱਜ ਨਿਹਾਲ ਸਿੰਘ ਵਾਲਾ ਦੀ ਵਾਰੀ ਸੀਗੀ, ਤੇ ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਕਰਦਾ ਹਾਂ, ਪ੍ਰਧਾਨ ਜੀਆਂ ਦਾ, ਮੱਖਣ ਬਾਈ ਦਾ, ਜਿਨ੍ਹਾਂ ਨੇ ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਆ ਕੇ ਜਿਹੜੀ ਕਿ ਨਿਹਾਲ ਸਿੰਘ ਵਾਲੇ ਦੀ ਸਮੁੱਚੀ ਜਥੇਬੰਦੀ ਜਾਂ ਜਿੰਨੇ ਵਰਕਰ ਸਾਹਿਬਾਨ ਵੱਡੀ ਲੀਡ ਵੱਡੀ ਤਾਦਾਦ ਦੇ ਵਿੱਚ ਤੁਸੀਂ ਸੁਬਾਹ ਦੇ ਦੇਖ ਰਹੇ ਆ ਪਹੁੰਚੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਆਪਣੇ ਜਾਣੀ ਕਿ ਬਚਨ ਸੁਣਾਏ ਜਾਂ ਜੋ ਵੀ ਪਾਰਟੀ ਪ੍ਰਤੀ ਜੋ ਪਾਰਟੀ ਨੇ ਪਹਿਲਾਂ ਕੰਮ ਕੀਤਾ ਸਰਕਾਰ ਹੁੰਦਿਆਂ ਜਾਂ ਹੁਣ ਇਹ ਨਵੀਂ ਬਣੀ ਭਗ- ਭਗਵੰਤ ਮਾਨ ਦੀ ਸਰਕਾਰ ਆ, ਜਿਹੜੀ ਕਿ ਝੂਠ ਬੋਲ ਬੋਲ ਕੇ ਸਰਕਾਰ ਬਣੀ ਸੀਗੀ, ਉਸ ਸਰਕਾਰ ਨੇ ਕੁਛ ਨਹੀਂ ਲੋਕਾਂ ਦਾ ਕੀਤਾ, ਉਲਟਾ ਲੋਕਾਂ ਦੇ ਜਿਹੜੇ ਸਮਾਂ ਚੱਲਦੇ ਕੰਮ ਸੀ, ਰਜਿਸਟਰੀਆਂ ਵਗੈਰਾ ਜਿਵੇਂ ਪਲਾਟਾਂ ਦੀ, ਉਹ ਨਹੀਂ ਹੋ ਰਹੀਆਂ, ਬੁਰੇ ਹਾਲ ਆ। ਹਰੇਕ ਅ, ਮਹਿਕਮੇ ਦੇ ਵਿੱਚ ਅੱਜ ਹਨੇਰਗਰਦੀ ਮੱਚੀ ਵੀ ਆ, ਲੋਕ ਭਲੀ ਜਾਤੀ ਜਾਣਤਾ। ਉਹ ਲੋਕਾਂ ਨੂੰ ਦੱਸਣ ਲਈ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਕਰਨ ਲਈ ਸੁਣਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਨਿਹਾਲ ਸਿੰਘ ਵਾਲਾ ਚ ਆਏ ਸੀਗੇ। ਤੇ ਮੈਂ ਕੋਟਨ ਕੋਟਨ ਧੰਨਵਾਦ, ਮੇਰੇ ਕੋਲ ਕੋਈ ਸ਼ਬਦ ਨਹੀਂਗਾ ਜਿਨ੍ਹਾਂ ਸ਼ਬਦਾਂ ਨਾਲ ਮੈਂ ਸਾਰੀ ਹੀ ਸੰਗਤ ਦਾ, ਜਿੰਨੇ ਵੀ ਹਲਕਾ ਨਿਹਾਲ ਸਿੰਘ ਵਾਲੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਜਿਨ੍ਹਾਂ ਨੇ ਅੱਜ ਸਵੇਰ ਤੋਂ ਲੈ ਕੇ ਤਕਰੀਬਨ ਚਾਰ ਵਜੇ ਤੱਕ ਸਾਰਾ ਸਾਥ ਦਿੱਤਾ, ਉਹਨਾਂ ਦਾ ਮੈਂ ਤਹਿ ਦਿਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਮੈਂ ਪਿੰਡ ਪੱਤੋ ਨਗਰ ਦੇ ਜਿੰਨੇ ਵੀ ਨੌਜਵਾਨ, ਸਾਡੇ ਵੱਡੇ ਵੀਰ, ਮੇਰੇ ਛੋਟੇ ਵੀਰ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਤਕਰੀਬਨ ਸਾਡੇ ਅਮ, ਮੇਰਾ ਖਿਆਲ ਲਗਭਗ ਸੱਠ ਮੋਟਰਸਾਈਕਲ ਸੀਗੇ ਤੇ ਅੱਸੀ ਟਰੈਕਟਰ ਸੀਗੇ, ਤੇ ਇਹ ਮੈਂ ਇਹਨਾਂ ਵੀਰਾਂ ਦਾ ਕਿਤੇ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਅੱਜ ਸਵੇਰ ਦਾ ਆਪਣਾ ਸਾਥ ਦਿੱਤਾ। ਮੈਂ ਕੋਟਨ ਕੋਟਨ ਵਾਰ ਧੰਨਵਾਦ ਫਿਰ ਹਲਕਾ ਨਿਹਾਲ ਸਿੰਘ ਵਾਲੇ ਦੀ ਜਿੰਨੀ ਵੀ ਜਥੇਬੰਦੀ ਨੇ ਪੂਰਨ ਤੌਰ ਤੇ ਵਰਕਰਾਂ ਨੇ ਸਾਥ ਦਿੱਤਾ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਕਰਦਾ ਮੈਂ ਪ੍ਰੈਸ ਦਾ ਵੀਰਾਂ ਦਾ ਵੀ, ਕਿਉਂਕਿ ਸਵੇਰ ਦੇ ਤੁਸੀਂ ਵੀ ਅ, ਕਾਫਲੇ ਦੇ ਰੂਪ ਦੇ ਵਿੱਚ ਨਾਲ ਚੱਲ ਰਹੇ ਆ। ਵੇਖੋ, ਮੈਂ ਕਈ ਵਾਰੀ ਤੁਹਾਨੂੰ ਦੇਖਿਆ ਮੋਟਰਸਾਈਕਲ ਵੀ ਛੱਡ ਕੇ ਨਾਲ ਭੱਜੇ ਫਿਰਦੇ ਸੀਗੇ। ਮੈਂ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ।